ਗਿਣਤੇ ਮੈਂ ਤਾਰੇ ਸਾਰੇ ਦੇ ਸਾਰੇ।
ਮੈਨੂੰ ਬਹੁਤ ਵਧੀਆ ਲੱਗਾ ਸੀ ਪਰਸਨਲੀ ਕਿ ਸਿੱਧੂ ਬਾਈ ਨੇ ਮੇਰਾ ਗਾਣਾ ਸੁਣਿਆ ਹੋਇਆ ਹੈ। ਸਿੱਧੂ ਬਾਈ ਨੇ ਕਿਹਾ ਸੀ ਵੀ Bollywood ਵਾਲੇ ਇੱਥੇ ਆਣਗੇ, ਸਾਨੂੰ ਜਾਣ ਦੀ ਲੋੜ ਨਹੀਂ ਪਊਗੀ।
ਉਹ ਗੱਲਾਂ ਸੱਚ ਹੋ ਰਹੀਆਂ।
ਬਿਲਕੁਲ ਸੱਚ ਹੋ ਰਹੀ ਆ, ਉਹ ਯਥਾਰਥ ਹੈ ਗੱਲ।
ਕੇ ਕੀ ਦੱਸ ਤੈਨੂੰ ਪਿਆਰ ਕਰਾਂ।
BillBoard ਤੇ ਜਾਣਾ ਅੱਜ ਸਾਡੇ ਮਿਊਜ਼ਿਕ ਦੀ ਇੰਡਸਟਰੀ ਦੀ ਇਦਾਂ ਆ ਜਿੱਦਾਂ ਆਪਾਂ ਮੋਹਾਲੀ ਰਹਿ ਕੇ ਥ੍ਰੀ ਬੀ ਟੂ ਦੀ ਗੇੜੀ ਲਾਣੀ, ਵੀ BillBoard ਐਂ ਬਣ ਗਿਆ ਹੁਣ। ਬਾਈ ਸਿੱਧੂ ਬਾਈ ਨੇ ਸ਼ੁਰੂਆਤ ਕੀਤੀ ਸੀ ਜਾਂ ਕੁਝ ਸਾਡੇ ਹੋਰ ਦਿਲਜੀਤ ਬਾਈ ਹੁਣੀ ਜਾਂ ਹੋਰ ਆਰਟਿਸਟ ਆ ਬਹੁਤ ਵਧੀਆ ਵਧੀਆ। ਸੋ ਮੈਂ ਇਹੀ ਕਹਿਣਾ ਚਾਹੁੰਦਾ ਕਿ ਇਦਾਂ ਦਾ ਕੰਮ ਕਰੋ ਕਿ BillBoard ਦੇ ਉੱਤੇ ਨਾ ਹੀ ਪੰਜਾਬੀਆਂ ਦਾ ਲੱਗਾ ਹੋਵੇ। ਅਸੀਂ ਮਿਲੇ ਆ, ਸਾਡੇ ਇੱਥੋਂ ਭਾਜੀ ਹੁਣੀ ਆ, ਉਹਨਾਂ ਦੇ ਇੱਕ ਫੰਕਸ਼ਨ ਹੋਇਆ ਸੀਗਾ, ਠੀਕ ਹੈ, ਸਿੱਧੂ ਬਾਈ ਦੇ ਵੀ ਦੋਸਤ ਸੀਗੇ, ਅਸੀਂ ਉੱਥੇ ਮਿਲੇ ਆ, ਕੇਕ ਕੱਟ ਕੀਤਾ, ਇੱਕ ਦੂਜੇ ਨਾਲ ਗੱਲਾਂ ਕੀਤੀਆਂ। ਮਤਲਬ ਐਡਾ ਵੱਡਾ ਆਰਟਿਸਟ ਹੋ ਕੇ ਵੀ ਉਹਨੇ ਕਿਹਾ ਬਾਈ ਮੈਂ ਤੇਰਾ ਗਾਣਾ ਗਿਣਤੇ ਮੈਂ ਤਾਰੇ ਨਾ ਉੱਥੇ ਕੈਨੇਡਾ 'ਚ ਗੱਡੀ ਚਲਾ ਕੇ ਮੈਂ ਸੁਣਿਆ ਹੋਇਆ ਆ, ਤੇ ਬਹੁਤ ਸੁਰੀਲਾ ਬਾਈ, ਬਹੁਤ ਅੱਗੇ ਜਾਏਗਾ।
ਸਤਿ ਸ਼੍ਰੀ ਅਕਾਲ ਜੀ, Punjabi Grooves ਦੇਖ ਰਹੇ ਹੋ, ਮੈਂ ਹਾਂ ਦੀਕਸ਼ਾ ਠਾਕੁਰ। ਫਿਲਮ ਮੋੜ ਦੇ ਪ੍ਰੀਮੀਅਰ ਤੇ ਪਹੁੰਚੇ ਤੇ Aatish ਮੌਜੂਦ ਹੈ ਜੋ ਬਹੁਤ ਘੱਟ ਮੀਡੀਆ ਦੇ ਸਾਹਮਣੇ ਆਉਂਦੇ। ਸਭ ਤੋਂ ਪਹਿਲਾਂ ਸਵਾਗਤ ਹੈ।
Thank you ਜੀ। ਮੈਂ ਮੀਡੀਆ ਦੇ ਸਾਹਮਣੇ ਘੱਟ ਇਸ ਕਰਕੇ ਆ ਕਿ ਮੈਨੂੰ ਇਹ ਆ ਕਿ ਕੋਈ ਨਾ ਕੋਈ ਚੰਗੀ ਚੀਜ਼ ਜਦ ਹੋਵੇ ਨਾ ਉਹਦੇ ਬਾਰੇ ਬੋਲਣਾ ਜ਼ਰੂਰ ਚਾਹੀਦਾ, ਨਹੀਂ ਤਾਂ ਮੀਡੀਆ ਦੇ ਮੂਹਰੇ ਆਉਣ ਨੂੰ ਅੱਜ ਕੱਲ੍ਹ ਬਹੁਤਾ ਦੂਰ ਨਹੀਂ ਆ, ਆਪਣਾ ਫੋਨ ਸਾਰਿਆਂ ਦੇ ਕੋਲ ਆ, YouTube channel ਬਣੇ ਹੋਏ ਆ।
ਆਪਣੀ ਫਿਲਮ ਮੋੜ ਦੇਖੀ ਹੈ ਹਨਾ, ਪੁਰਾਣਾ ਪੰਜਾਬ ਦਿਖਾਇਆ ਗਿਆ, ਬਹੁਤ ਸੋਹਣੇ ਕਰੈਕਟਰ ਹੈ ਫਿਲਮ ਦੇ ਵਿੱਚ, ਤੇ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੋੜ ਫਿਲਮ ਬਹੁਤ ਜ਼ਿਆਦਾ ਵਧੀਆ, ਮੈਂ ਇੱਕ ਵਾਰ ਫੇਰ ਦੇਖਣ ਜਾਊਂਗਾ, ਆਪਣੀ ਫੈਮਿਲੀ ਨੂੰ ਨਾਲ ਲੈ ਕੇ ਜਾਊਂਗਾ, ਸਾਰਿਆਂ ਨੂੰ ਨਾਲ ਲੈ ਕੇ ਜਾਊਂਗਾ ਕਿ ਮੋੜ ਦੇਖੋ। ਤੇ ਕੈਨੇਡਾ ਦੇ ਵਿੱਚ ਮੇਰਾ ਸ਼ੋਅ ਆ ਚਾਰ ਪੰਜ ਦਿਨ ਤੱਕ, ਮੇਰਾ ਮੇਰੀ ਫਲਾਈਟ ਆ ਸਤਾਰਾਂ ਤੋਂ, ਤੇ ਮੈਂ ਉੱਥੇ ਜਾ ਕੇ ਵੀ ਇਸ ਚੀਜ਼ ਨੂੰ ਪ੍ਰਮੋਟ ਜ਼ਰੂਰ ਕਰੂੰਗਾ, ਕਿਉਂਕਿ ਸਾਡੀ ਟੀਮ ਦੀ ਕੁੜੀ ਨਾਇਕਰਾ ਸੱਤ ਸਾਲ ਤੋਂ ਮਿਹਨਤ ਕਰ ਰਹੀ ਹੈ, ਸਾਡੇ ਨਾਲ ਜੁੜੀ ਹੋਈ ਸੀ, ਸਾਡੀ ਟੀਮ ਦੇ ਨਾਲ, ਕਰਮਾ ਐਂਟਰਟੇਨਮੈਂਟ ਦੀ ਆਰਟਿਸਟ ਸੀ, ਉਹਦਾ ਅੱਜ ਡੈਬਿਊ ਹੋਇਆ, ਗਾਉਂਦੀ ਬਹੁਤ ਵਧੀਆ ਆ, ਐਕਟਿੰਗ ਵੀ ਬਹੁਤ ਵਧੀਆ ਕਰਦੀ ਸੀ, ਤੇ ਸਾਨੂੰ ਇਹ ਸੀਗਾ ਕਿ ਕੁਛ ਨਾ ਕੁਛ ਉਹਦੇ ਲਈ ਵੱਡਾ ਪਲੇਟਫਾਰਮ ਆਵੇ, ਉਹਦਾ ਡੈਬਿਊ ਵੱਡਾ ਹੋਵੇ, ਤੇ ਉਹ ਸੱਚੀ ਵੱਡਾ ਹੋਇਆ ਹੈ ਔਰ ਉਹ ਉਹਨੂੰ ਸਕਰੀਨ ਤੇ ਦੇਖ ਕੇ ਬਹੁਤ ਜ਼ਿਆਦਾ ਖੁਸ਼ੀ ਹੋਈ ਆ। ਚਲੋ ਨਾਲ ਦਾ ਆਰਟਿਸਟ ਕੋਈ ਤਰੱਕੀ ਕਰਦਾ ਤਾਂ ਖੁਸ਼ੀ ਹੁੰਦੀ ਹੈ।
ਬਿਲਕੁਲ, ਫਿਲਮ ਦੇ ਗਾਣੇ ਬਹੁਤ ਕਮਾਲ ਦੇ ਆ ਹਨਾ, ਸਿਮਰਨ ਕੌਰ ਤਾਜਲੀ ਨੇ ਬਹੁਤ ਖੂਬਸੂਰਤ ਗਾਣਾ ਗਾਇਆ, ਜੈਸਮਿਨ ਨੇ ਗਾਇਆ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸਾਰੇ ਧਾਕੜ ਸਿੰਗਰ ਲਏ ਆ, ਜਿੰਨੇ ਵੀ ਲਏ ਆ, ਚਾਹੇ ਸਿਮਰਨ ਆ ਚਾਹੇ ਜੈਸਮੀਨ ਆ, ਬਹੁਤ ਬਹੁਤ ਵਧੀਆ ਮਿਊਜ਼ਿਕ ਜਿਹੜਾ ਇੱਕ ਰੈਟਰੋ ਨੂੰ ਵੀ ਤੇ ਅੱਜ ਦੇ ਟਾਈਮ ਨੂੰ ਵੀ ਫੀਲ ਨੂੰ ਮੱਦੇਨਜ਼ਰ ਰੱਖ ਕੇ ਜਿਹੜਾ ਉਹ ਕੰਬੀਨੇਸ਼ਨ ਬਣਾਇਆ ਹੈ, ਇੱਕ ਘੋਲ ਬਣਾਇਆ ਆ, ਉਹ ਮੇਰੇ ਹਿਸਾਬ ਨਾਲ ਬਹੁਤ ਜ਼ਿਆਦਾ ਕੰਮ ਕਰੇਗਾ। ਗਾਣੇ ਬਹੁਤ ਸੋਹਣੇ ਬਣੇ ਹੋਏ ਆ, ਬਹੁਤ ਸੋਹਣੇ ਅੱਗੇ ਜਾ ਰਹੇ ਆ।
ਕਿਉਂਕਿ ਆਪਣਾ ਜੋ ਪੰਜਾਬੀ ਇੰਡਸਟਰੀ ਦਾ ਮਿਊਜ਼ਿਕ ਹੈ ਨਾ, ਉਹਨੇ ਮਤਲਬ ਪੂਰੇ ਦੁਨੀਆ ਦਾ ਕੋਈ ਐਸਾ ਕੋਨਾ ਨਹੀਂ ਹੋਣਾ ਜਿੱਥੇ ਨਾ ਸੁਣਿਆ ਜਾਵੇ, ਪੂਰੇ ਆਪਣੇ ਪੰਜਾਬ ਨੂੰ ਰਿਪਰੈਜ਼ੈਂਟ ਕਰਦਾ ਹੈ।
ਬਿਲਕੁਲ।
ਤੇ ਤੁਸੀਂ ਐਜ਼ ਅ ਸਿੰਗਰ ਹੋਣ ਦੇ ਨਾਤੇ ਕੀ ਕਹਿਣਾ ਚਾਹੁੰਦੇ ਹੋ ਉਸ ਬਾਰੇ?
ਮੈਂ ਮੈਂ ਇੱਕ ਗੱਲ ਕਹਿਣਾ ਕਿ BillBoard ਤੇ ਜਾਣਾ ਅੱਜ ਸਾਡੇ ਮਿਊਜ਼ਿਕ ਦੀ ਇੰਡਸਟਰੀ ਦੀ ਇਦਾਂ ਆ ਜਿੱਦਾਂ ਆਪਾਂ ਮੋਹਾਲੀ ਰਹਿ ਕੇ ਥ੍ਰੀ ਬੀ ਟੂ ਦੀ ਗੇੜੀ ਲਾਣੀ, ਵੀ BillBoard ਐਂ ਬਣ ਗਿਆ ਹੁਣ।
ਬਾਈ ਸਿੱਧੂ ਬਾਈ ਨੇ ਸ਼ੁਰੂਆਤ ਕੀਤੀ ਸੀ ਜਾਂ ਕੁਝ ਸਾਡੇ ਹੋਰ ਦਿਲਜੀਤ ਬਾਈ ਹੁਣੀ ਜਾਂ ਹੋਰ ਆਰਟਿਸਟ ਆ ਬਹੁਤ ਵਧੀਆ ਵਧੀਆ। ਸੋ ਮੈਂ ਇਹੀ ਕਹਿਣਾ ਚਾਹੁੰਦਾ ਕਿ ਇਦਾਂ ਦਾ ਕੰਮ ਕਰੋ ਕਿ ਬਿੱਲ ਬੋਰਡ ਦੇ ਉੱਤੇ ਨਾ ਹੀ ਪੰਜਾਬੀਆਂ ਦਾ ਲੱਗਾ ਹੋਵੇ,
ਪੰਜਾਬੀਆਂ ਦਾ ਨਾਮ ਹੈ ਔਰ ਕਿਸੇ ਦਾ ਨਾਮ ਨਹੀਂ ਆਉਂਦਾ ਨਾ।
ਬਿਲਕੁਲ ਬਿਲਕੁਲ
ਇਵਨ Bollywood ਦੇ ਫਿਲਮਾਂ ਦੇ ਵਿੱਚ ਵੀ ਨਾ ਜੇ ਪੰਜਾਬੀ ਗਾਣਾ ਨਾ ਹੈਗਾ, ਉਹ ਬਹੁਤ ਅਧੂਰੀ ਅਧੂਰੀ ਜਿਹੀ ਲੱਗਦੀ ਆ।
ਬਿਲਕੁਲ ਬਿਲਕੁਲ ਉਹਨਾਂ ਦਾ ਉਹਨਾਂ ਦੀ ਜ਼ਰੂਰਤ ਬਣ ਗਈ ਆ ਹੁਣ। ਜਿਵੇਂ ਸਿੱਧੂ ਬਾਈ ਨੇ ਕਿਹਾ ਸੀ ਵੀ Bollywood ਵਾਲੇ ਇੱਥੇ ਆਣਗੇ, ਸਾਨੂੰ ਜਾਣ ਦੀ ਲੋੜ ਨਹੀਂ ਪਊਗੀ।
ਉਹ ਗੱਲਾਂ ਸੱਚ ਹੋ ਰਹੀਆਂ
ਬਿਲਕੁਲ ਸੱਚ ਹੋ ਰਹੀਆਂ, ਉਹ ਯਥਾਰਥ ਹੈ ਗੱਲਾਂ।
ਜੀ। ਤੇ ਅੱਜ ਚਾਹੇ ਸਿੱਧੂ ਸਾਡੇ ਵਿੱਚ ਨਹੀਂ ਹੈ, ਲੇਕਿਨ ਆਪਣੇ ਗਾਣਿਆਂ ਦੇ ਰਾਹੀਂ, ਆਪਣੇ ਗੱਲਾਂ ਦੇ ਰਾਹੀਂ ਸਾਰਿਆਂ ਦੇ ਹਨਾ ਦਿਲਾਂ ਦੇ ਵਿੱਚ ਜਿਉਂਦਾ ਹੈ। ਤੁਸੀਂ ਉਹਨਾਂ ਉਹਨਾਂ ਨੂੰ ਕਿੰਨਾ ਕੁ ਮਿਸ ਕਰਦੇ ਹੋ ਜਾਂ ਉਹਨਾਂ ਨੂੰ ਕਦੇ ਆਪਣੀ ਲਾਈਫ 'ਚ ਮਿਲੇ ਹੋ?
ਇਹੀ ਕਲਾਕਾਰ, ਹਾਂ ਅਸੀਂ ਮਿਲੇ ਆ, ਸਾਡੇ ਇੱਥੋਂ ਭਾਜੀ ਹੁਣੀ ਆ, ਉਹਨਾਂ ਦੇ ਇੱਕ ਫੰਕਸ਼ਨ ਹੋਇਆ ਸੀਗਾ, ਠੀਕ ਹੈ, ਸਿੱਧੂ ਬਾਈ ਦੇ ਵੀ ਦੋਸਤ ਸੀਗੇ, ਅਸੀਂ ਉੱਥੇ ਮਿਲੇ ਆ, ਕੇਕ ਕੱਟ ਕੀਤਾ, ਇੱਕ ਦੂਜੇ ਨਾਲ ਗੱਲਾਂ ਕੀਤੀਆਂ। ਮਤਲਬ ਐਡਾ ਵੱਡਾ ਆਰਟਿਸਟ ਹੋ ਕੇ ਵੀ ਉਹਨੇ ਕਿਹਾ ਬਾਈ ਮੈਂ ਤੇਰਾ ਗਾਣਾ ਗਿਣਤੇ ਮੈਂ ਤਾਰੇ ਨਾ ਉੱਥੇ ਕੈਨੇਡਾ 'ਚ ਗੱਡੀ ਚਲਾ ਕੇ ਮੈਂ ਸੁਣਿਆ ਹੋਇਆ ਆ, ਤੇ ਬਹੁਤ ਸੁਰੀਲਾ ਬਾਈ, ਬਹੁਤ ਅੱਗੇ ਜਾਏਗਾ। ਤਾਂ ਮੈਨੂੰ ਲੱਗਦਾ ਸੀ ਕਿ ਲੈ ਯਾਰ ਮਤਲਬ ਸਾਡੀ ਇੰਡਸਟਰੀ 'ਚ ਇੱਦਾਂ ਚੀਜ਼ਾਂ ਇੱਕ ਦੂਜੇ ਨੂੰ ਬਹੁਤ ਸਪੋਰਟ ਘੱਟ ਵੀ ਹੁੰਦੀ ਹੈ, ਕਰਦੇ ਵੀ ਆ, ਪਰ ਕਿਤੇ ਨਾ ਕਿਤੇ ਜ਼ਰੂਰ ਹਿਚਕਿਚਾਉਂਦੇ ਆ ਵੀ ਨਾਲ ਦੇ ਆਰਟਿਸਟ ਨੂੰ ਆਪਾਂ ਕੁਛ ਹਾਂ ਹਾਂ ਕਿੱਦਾਂ ਕਹੀਏ ਜਾਂ ਕੁਛ, ਜਾਂ ਬਹੁਤ ਰੀਜ਼ਨ ਉਹਦੇ ਹੋ ਸਕਦੇ ਆ, ਮੈਂ ਵੀ ਕੋਈ ਬਿਆਨ ਕਰਾਂਗਾ ਤਾਂ ਉਹ ਗਲਤ ਚੱਲ ਜਾਊਗਾ। ਤੇ ਪਰ ਮੈਨੂੰ ਬਹੁਤ ਵਧੀਆ ਲੱਗਾ ਸੀ ਪਰਸਨਲੀ ਕਿ ਸਿੱਧੂ ਬਾਈ ਨੇ ਮੇਰਾ ਗਾਣਾ ਸੁਣਿਆ ਹੋਇਆ ਹੈ।
ਤੇ ਉਹਦੇ ਦੋ ਲਾਈਨਾਂ ਹੋ ਜਾਣ ਫਿਰ ਇੱਕ ਵਾਰੀ।
ਗਿਣਤੇ ਮੈਂ ਤਾਰੇ ਸਾਰੇ ਦੇ ਸਾਰੇ, ਇਹ ਤੋਂ ਵੱਧ ਕੇ ਕੀ ਦੱਸ ਇੰਤਜ਼ਾਰ ਕਰਾਂ।
Thank you.
ਤੇਰੇ ਬਿਨਾਂ ਨਾ।
ਚਾਹਾਂ ਕਿਸੇ ਨੂੰ ਇਹ ਤੋਂ ਵੱਧ ਕੇ ਕੀ ਦੱਸ ਤੈਨੂੰ ਪਿਆਰ ਕਰਾਂ।
ਬਹੁਤ ਸੋਹਣਾ ਇਹ ਗਾਣਾ, ਮੈਨੂੰ ਲੱਗਦਾ ਅੱਜ ਵੀ ਹਰ ਕਿਸੇ ਦੇ ਪਲੇਲਿਸਟ ਦੇ ਵਿੱਚ ਜ਼ਰੂਰ ਹੋਏਗਾ।
Thank you ਜੀ, thank you.
ਤੁਸੀਂ ਮੰਨਦੇ ਹੋ ਇਸ ਗਾਣੇ ਨੂੰ ਕਿ ਤੁਹਾਡੀ ਲਾਈਫ ਦਾ ਟਰਨਿੰਗ ਪੁਆਇੰਟ ਸੀ?
ਬਿਲਕੁਲ ਬਿਲਕੁਲ, ਮੈਂ ਅੱਜ ਤੱਕ ਮੈਨੂੰ ਅੱਜ ਤੱਕ ਤਾਰੇ ਵਾਲਾ ਮੁੰਡਾ ਕਹਿ ਕੇ ਬੁਲਾਉਂਦੇ ਆ, ਤਾਂ ਉਸ ਹਾਲਾਂਕਿ ਜੰਨਤ ਜਾਂ ਉਸ ਤੋਂ ਬਾਅਦ ਵੀ ਗਾਣੇ ਆਏ ਆ, ਪਰ ਖੁਸ਼ੀ ਹੁੰਦੀ ਹੈ ਕਿ ਤੁਹਾਡਾ ਗਾਣਾ ਤੁਹਾਡੀ ਪਛਾਣ ਬਣ ਜਾਂਦਾ
ਹਨਾ? ਕਿੰਨਾ ਪ੍ਰਾਊਡ ਮੂਮੈਂਟ ਹੁੰਦਾ ਹੈ ਕਿ ਜਦੋਂ ਇੱਕ ਗਾਣੇ ਦੇ ਕਰਕੇ ਤੁਹਾਡੀ ਪੂਰੀ ਜ਼ਿੰਦਗੀ ਬਦਲ ਜਾਏ।
ਜੀ।
ਅੱਛਾ, ਅਗਰ ਤੁਹਾਨੂੰ ਮੌਕਾ ਮਿਲੇ ਫਿਲਮਾਂ ਦੇ ਵਿੱਚ ਆਉਣ ਦਾ ਤੇ ਆਓਗੇ?
ਮੈਂ ਉਹੀ ਦੱਸਦਾ, ਜਿਵੇਂ ਸੱਤ ਸਾਲ ਨਾਇਕਰਾਂ ਨੂੰ ਲੱਗੇ, ਸ਼ਾਇਦ ਮੇਰੇ ਮੇਰੇ ਮੇਰੀ ਵੀ ਕੋਈ ਤਪੱਸਿਆ ਹੋਊਗੀ, ਮੈਂ ਮੈਨੂੰ ਵੀ ਮੇਰੇ ਲਈ ਵੀ ਕੋਈ ਅੱਛੀ ਚੀਜ਼ ਬਣੀ ਹੋਊਗੀ, ਮੈਂ ਉਹਦੀ ਵੇਟ ਕਰ ਰਿਹਾ। ਸਹੀ ਟਾਈਮ ਤੇ ਸਹੀ ਕੰਟੈਂਟ, ਸਹੀ ਚੀਜ਼ ਜਿਹੜੀ ਮੇਰੇ ਲਈ ਢੁੱਕਦੀ ਹੋਵੇ, ਮੈਂ ਉਹਦੀ ਵੇਟ ਕਰ ਰਿਹਾ ਜੀ।
ਕਿਉਂਕਿ ਐਕਟਿੰਗ ਤਾਂ ਤੁਹਾਡੀ ਗਾਣਿਆਂ ਦੇ ਵਿੱਚ ਜਦੋਂ ਮਿਊਜ਼ਿਕ ਵੀਡੀਓ ਦੀ ਦੇਖ ਤਾਂ ਲਈ ਹੈ ਸਾਰਿਆਂ ਨੇ, ਮਗਰ ਹੋਰ ਪਾਲਿਸ਼ ਕਰਨ ਦੀ ਜ਼ਰੂਰਤ ਹੁੰਦੀ, ਕਿਉਂਕਿ ਫਿਲਮਾਂ ਦੇ ਵਿੱਚ ਐਕਟ ਕਰਨਾ ਤੇ ਗਾਣੇ ਦੇ ਵਿੱਚ ਐਕਟ ਕਰਨਾ I think ਬਹੁਤ ਡਿਫਰੈਂਟ ਹੁੰਦਾ ਹੈ।
ਮੈਂ ਇਹਦੇ ਨਾਲ ਹੀ ਗੱਲ ਮੁਕਾ ਦਿੰਦਾ ਕਿ ਤੁਸੀਂ ਕਿਹਾ ਪਾਲਿਸ਼ ਕਰਨ ਦੀ ਲੋੜ ਹੁੰਦੀ ਆ, ਇਦਾਂ ਦੀਆਂ ਫਿਲਮਾਂ ਦੇਖਣ 'ਚ ਔਰ ਉਹ ਤੋਂ ਸਿੱਖਣ 'ਚ ਬਹੁਤ ਕੁਝ ਮਿਲਦਾ ਆ। ਇਦਾਂ ਦੀਆਂ ਫਿਲਮਾਂ ਪਾਲਿਸ਼ ਕਰਦੀਆਂ ਆਰਟਿਸਟ ਨੂੰ।
ਅਗਰ ਇਸ ਫਿਲਮ ਦੇ ਵਿੱਚ ਇੱਕ ਚੀਜ਼, ਇੱਕ ਕੁਆਲਿਟੀ ਪਿਕ ਕਰਨੀ ਹੋਏ ਤਾਂ ਆਤਿਸ਼ ਕੀ ਕਰਨਗੇ?
ਮੈਂ ਮਤਲਬ ਜੋ ਇੱਕ ਰਾਇਲ ਚੀਜ਼ ਦਿਖਾਈ ਹੋਈ ਆ ਪੰਜਾਬ ਦੀ, ਜਿਵੇਂ ਅੱਜ ਕੱਲ ਸਾਊਥ ਦੇ ਵਿੱਚ ਚਾਹੇ ਉਹ ਪੁਸ਼ਪਾ ਆ ਜਾਂ ਆਰ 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 ਆ ਜਾਂ ਹੁਣ ਦਸਰਾ ਮੂਵੀ ਆਈ ਸੀ, ਕੰਤਾਰਾ ਮੂਵੀ ਆਈ ਸੀ, ਉਹਨਾਂ ਨੇ ਉਹ ਟ੍ਰੈਡੀਸ਼ਨ ਦੇ ਨਾਲ ਹੀ ਖੇਲੀ ਹੋਈ ਸੀ। ਤੇ ਸਾਡੇ ਇਨ ਪੰਜਾਬੀ ਇੰਡਸਟਰੀ 'ਚ ਵੀ ਲੋੜ ਸੀ ਕਿ ਇੱਕ ਸੂਰਮੇ ਦੀ ਫਿਲਮ ਇਦਾਂ ਰੈਟਰੋ ਤਰੀਕੇ ਦੇ ਨਾਲ, ਅੱਜ ਦੇ ਟਾਈਮ ਦੇ ਨਾਲ ਉਹਨੂੰ ਮਿਕਸ ਕਰਕੇ ਅੱਗੇ ਲੈ ਕੇ ਆਉਣਾ, ਤੇ ਉਹ ਲੋੜ ਸੀ। ਮੈਂ ਮੈਂ ਸੋਚਦਾ ਕਿ ਜਿਵੇਂ ਉਹ ਸਾਊਥ ਦਾ ਅੱਗੇ ਸਿਨੇਮਾ ਜਾ ਰਿਹਾ ਆ, ਤੇ ਸਾਡਾ ਵੀ ਇਦਾਂ ਦੀਆਂ ਫਿਲਮਾਂ ਲੈ ਕੇ ਜਾਵੇ।
ਨਾ ਅੱਗੇ ਜਾ- ਕਿਉਂਕਿ ਆਪਣਾ ਪੰਜਾਬੀ ਸਿਨੇਮਾ ਦਾ ਮਿਆਰ ਹੋਰ ਉੱਚਾ ਹੋ ਗਿਆ, ਕਿਉਂਕਿ ਵੱਖਰੇ ਵੱਖਰੇ ਕਨਸੈਪਟ ਤੇ ਫਿਲਮਾਂ ਬਣ ਰਹੀਆਂ।
ਬਹੁਤ ਜ਼ਿਆਦਾ।
ਜੈ ਦੀ ਮੂਵੀ ਵੀ ਮੈਡਲ ਆਈ ਹੈ ਹਨਾ, ਤੁਸੀਂ ਉਹਦਾ ਟ੍ਰੇਲਰ ਆਮ ਸ਼ੋਰ ਦੇਖਿਆ ਹੋਏਗਾ ਤੇ ਬਹੁਤ ਕਮਾਲ ਦੀ ਫਿਲਮ ਸੀ।
ਹਾਂਜੀ ਜੀ ਬਿਲਕੁਲ, ਮੈਂ ਹਲੇ ਦੇਖੀ ਨਹੀਂ ਆ ਐਕਚੁਅਲੀ, ਬਸ ਉਹੀ ਅਹ, ਹਾਂ, ਮੈਂ ਦੇਖਣ ਜ਼ਰੂਰ ਜਾਊਂਗਾ ਤੇ ਉਹਦੀ ਜਿੰਨੀ ਉਹਦੀ ਵੀ ਬਹੁਤ ਤਾਰੀਫ ਹੋ ਰਹੀ ਆ, ਜ਼ਰੂਰ ਦੇਖਣ ਜਾਵਾਂਗਾ।
Thank you so much.
Thank you ਜੀ, thank you.